ਦੇਸ਼ ਦੇ ਵਿੱਚ ਪਿਛਲੇ ਦਿਨੀ ਹੋਏ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਇੱਕ ਵਾਰੀ ਫੇਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਹੈ। ਹਾਲਾਂਕਿ ਚਾਰ ਸੌ ਦਾ ਨਾਅਰਾ ਭਾਜਪਾ ਵੱਲੋਂ ਜ਼ਰੂਰ ਦਿੱਤਾ ਗਿਆ ਸੀ, ਲੇਕਿਨ ਚਾਰ ਸੌ ਦੇ ਕਰੀਬ ਭਾਜਪਾ ਪਹੁੰਚ ਨਹੀਂ ਪਾਈ। ਕਿਸਾਨਾਂ ਦੁਆਰਾ ਲਗਾਤਾਰ ਭਾਜਪਾ ਆਗੂਆਂ ਦਾ ਵਿਰੋਧ ਵੀ ਕੀਤਾ ਗਿਆ ਸੀ। ਸਾਡੇ ਨਾਲ ਕਿਸਾਨ ਆਗੂ ਮੌਜੂਦ ਹੈ ਕਾਬਲ ਸਿੰਘ ਜੀ। ਭਾਜਪਾ ਦਾ ਵਿਰੋਧ ਕੀਤਾ ਗਿਆ ਸੀ ਹਰ ਅ, ਦੇਸ਼ ਦੇ ਵਿੱਚ ਹਰ ਉਮੀਦਵਾਰ ਦਾ, ਲੇਕਿਨ ਫੇਰ ਵੀ ਭਾਜਪਾ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਈ।
ਵੇਖੋ ਜੀ, ਜਿਹੜੀ ਤੁਸੀਂ ਗੱਲ ਕਰਨ ਦੇ ਵੀ ਭਾਜਪਾ ਸਰਕਾਰ ਬਣਾਉਣ ਦੇ ਵਿੱਚ ਇਸ ਵੇਲੇ ਅਹਿਮੀਅਤ ਰੱਖ ਰਹੀ ਆ, ਸਾਡੇ ਪੰਜਾਬ ਦੇ ਵਿੱਚ ਜਿਹੜੇ ਵੀ ਸਾਡੇ ਕਿਸਾਨ ਆਗੂਆਂ ਨੇ ਜੋ ਸਾਨੂੰ ਹਦਾਇਤ ਕੀਤੀ ਸੀਗੀ ਵੀ ਇਹਨਾਂ ਦਾ ਪੀਸਫੁੱਲ ਧਰਨੇ ਦੇ ਰਾਹੀਂ ਇਹਨਾਂ ਨਾਲ ਸਵਾਲ ਜਵਾਬ ਕਰਨੇ, ਉਸੇ ਤਰ੍ਹਾਂ ਹੀ ਕਰਦੇ ਰਹੇ ਹਾਂ। ਸਾਡੇ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤਰਨਜੀਤ ਸੰਧੂ ਦਾ ਵੀ ਅਸੀਂ ਵਿਰੋਧ ਕੀਤਾ, ਸਵਾਲ ਜਵਾਬ ਕੀਤੇ। ਅਸੀਂ ਆਪਣੇ ਅਟਾਰੀ ਬਾਰਡਰ 'ਤੇ ਦੋ ਵਾਰਾਂ ਸਾਡੇ ਕੋਲ ਗਿਆ, ਦੋ ਵਾਰਾਂ ਹੀ ਉਹਨੂੰ ਸਵਾਲ ਜਵਾਬ ਕੀਤੇ ਆ, ਯਾਨੀ ਕਿ ਉਹ ਸਾਡੇ ਕੋਲੋਂ ਗੱਡੀ ਨਠਾ ਕੇ ਨਿਕਲ ਜਾਂਦਾ ਰਿਹਾ। ਤੁਸੀਂ ਗੱਲ ਕਰਦੇ ਜੇ ਭਾਜਪਾ ਸਰਕਾਰ ਦੀ, ਸਾਨੂੰ ਤੇ ਉਮੀਦ ਨਹੀਂ ਵੀ ਇਹ ਭਾਜਪਾ ਸਰਕਾਰ ਆ ਜਾਊਗੀ। ਭਾਜਪਾ ਦੇ ਮੋਦੀ ਦੇ ਕਹਿੰਦੇ ਆ ਵੀ ਮੈਂ ਚਾਰ ਸੌ ਦੇ ਪਾਰ ਖੜੂੰਗਾ, ਐ ਕਿ ਚਾਰ ਸੌ ਤਿੰਨ ਸੌ ਪਾਰ ਵੀ ਨਹੀਂ ਹੋਈ ਉਹਦੀ। ਦੂਜੀ ਗੱਲ ਕਰੀਏ, ਜਿਸ ਤਰ੍ਹਾਂ ਜਿਸ ਤਰ੍ਹਾਂ ਭਾਜਪਾ ਦੇ ਨਿਆਂ ਭਾਜਪਾ ਨੇ ਹੀ ਉਹ ਰਾਹ ਬੰਦ ਕਰਕੇ ਸਾਡੇ ਰਸਤੇ ਵਿੱਚ ਕਿੱਲਾਂ ਲਾ ਕੇ ਤੇ ਸਾਡਾ ਰਸਤਾ ਬਲੋਕ ਕਰਕੇ ਆਮ ਜਨਤਾ ਨੂੰ ਪਰੇਸ਼ਾਨ ਕਰਦੀ ਆ। ਜੇਕਰ ਕਿਸਾਨ ਇਹ ਪਰੇਸ਼ਾਨ ਕਰਦੇ, ਪਬਲਿਕ ਕਹਿੰਦੀ ਵੀ ਕਿਸਾਨਾਂ ਨੇ ਰਸਤਾ ਰੋਕਿਆ। ਸਾਰੇ ਹੀ ਮੈਂ ਪਬਲਿਕ ਦੇ ਵੀਰਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਨੌਜਵਾਨਾਂ ਨੂੰ ਬੇਨਤੀ ਕਰਦਾ ਵਾਂ ਵੀ ਇਹਦੇ 'ਤੇ ਆਵਾਜ਼ ਉਠਾਉਣੀ ਚਾਹੀਦੀ ਵੀ ਜਿਹੜਾ ਰਸਤਾ ਬੰਦ ਦਿੱਲੀ ਨੂੰ ਜਾਣ ਵਾਲਾ ਕੀਤਾ, ਕਿਹਨੇ ਬੰਦ ਕੀਤਾ? ਸਿਰਫ ਭਾਜਪਾ ਨੇ ਹੀ ਕੀਤਾ ਵਾ।
ਕੀ ਲੱਗਦਾ ਭਾਜੀ, ਨੁਕਸਾਨ ਹੋਇਆ ਚੋਣਾਂ 'ਚ ਜਾਂ ਫਿਰ ਫਾਇਦਾ? ਕਿਉਂਕਿ ਅਗਰ ਨੁਕਸਾਨ ਹੁੰਦਾ ਤੇ ਭਾਜਪਾ ਸਰਕਾਰ ਨਾ ਬਣਾ ਪਾਉਂਦੀ, ਲੇਕਿਨ ਹੁਣ ਫਾਇਦਾ ਨਜ਼ਰ ਆ ਰਿਹਾ। ਕੀ ਲੱਗਦਾ ਕਿ ਵਿਰੋਧ ਵੀ ਕੀਤਾ ਫਿਰ ਵੀ ਭਾਜਪਾ ਸਰਕਾਰ ਅ, ਕੇਂਦਰ ਦੇ ਵਿੱਚ ਬਣਦੀ ਨਜ਼ਰ ਆ ਰਹੀ?
ਸਰ, ਪੰਜਾਬ ਦੇ ਵਿੱਚੋਂ ਤੇ ਜ਼ੀਰੋ ਸੀਟ ਆਈ ਇਹਨਾਂ ਦੀ, ਹਰਿਆਣੇ ਦੇ ਵਿੱਚੋਂ ਵੀ ਇਹਨਾਂ ਦਾ ਬਹੁਤ ਮੰਦਾ ਹੀ ਹਾਲ ਆ, ਹੋਰ ਕਰਨਾਟਕ ਦੇ ਵਿੱਚ ਦੇਖ ਲਓ। ਮਤਲਬ ਇਹਨਾਂ ਨਾਲ ਜਿੱਥੇ ਯੂਪੀ ਬਿਹਾਰ ਚੋਂ ਥੋੜ੍ਹੀਆਂ ਇਹਨਾਂ ਨੂੰ ਸੀਟਾਂ ਵੱਧ ਆਈਆਂ ਨੇ, ਪਰ ਪਹਿਲਾਂ ਵਾਲੀ ਗੱਲ ਇਹਨਾਂ ਦੇ ਵਿੱਚ ਨਹੀਂ ਰਹੀ ਹੁਣ। ਕੁਛ ਇਹਨਾਂ ਨੇ ਚਲੋ ਸਮਝੌਤੇ ਕਰਕੇ ਸਰਕਾਰ ਬਣਾ ਰਹੇ ਆ, ਪਰ ਇਹਦੀ ਕੋਈ ਗਰੰਟੀ ਨਹੀਂ ਇਹ ਪੰਜ ਸਾਲ ਚੱਲੇਗੀ। ਇਹਦਾ ਕੋਈ ਪਤਾ ਨਹੀਂ ਨਿਤੀਸ਼ ਕੁਮਾਰ ਦੀ ਸਰਕਾਰ ਵਾਂਗੂ ਇਹ ਕਦੋਂ ਗਿਰ ਜਾਣੀ ਹੈ। ਮੰਨ ਲਓ ਸਾਲ ਚੱਲ ਜੇ, ਦੋ ਸਾਲ ਚੱਲ ਜੇ, ਪੂਰੀ ਪਹਿਲਾਂ ਵਾਲੀ ਬੜਕ ਨਹੀਂ ਹੈਗੀ ਹੁਣ ਇਹਨਾਂ ਦੇ ਵਿੱਚ।
ਕੀ ਲੱਗਦਾ ਭਾਜੀ, ਬਿਆਨਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ, ਭਾਵੇਂ ਅ, ਕੰਗਨਾ ਰਣੌਤ ਦੀ ਹੋਏ, ਕੰਗਨਾ ਰਣੌਤ ਨੂੰ ਸੀਆਈਐਸਐਫ ਦੇ ਜਵਾਨ ਵੱਲੋਂ ਅ, ਥੱਪੜ ਵੀ ਮਾਰਿਆ ਗਿਆ, ਉਸ ਨੂੰ ਕਿਵੇਂ ਦੇਖਦੇ?
ਵੇਖੋ ਜੀ, ਆਪ ਦੇ ਮੀਡੀਆ ਦੇ ਚੈਨਲ ਰਾਹੀਂ ਪਤਾ ਲੱਗ ਰਿਹਾ ਵਾ ਵੀ ਥੱਪੜ ਮਾਰਿਆ, ਪਰ ਥੱਪੜ ਦੀ ਹਾਲੀ ਤੱਕ ਸਾਨੂੰ ਤੇ ਕੋਈ ਵੀਡੀਓ ਦਿਸੀ ਨਹੀਂ ਵੀ ਥੱਪੜ ਮਾਰਿਆ। ਉਸ ਕੁਲਵਿੰਦਰ ਕੌਰ ਭੈਣ ਨੇ ਇੱਕ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਏ, ਭਾਵੇਂ ਵਿੱਚ ਵੀ ਆਈ ਪੀ ਹੋਵੇ, ਭਾਵੇਂ ਅਫਸਰ ਹੋਵੇ, ਭਾਵੇਂ ਕੋਈ ਆਮ ਜਨਤਾ ਹੋਵੇ, ਜਦੋਂ ਏਅਰਪੋਰਟ ਦੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਉਹਨੇ ਉਸ ਨੂੰ ਬੈਗ ਦੀ ਚੈਕਿੰਗ ਕਰਨ ਵਾਸਤੇ ਔਰ ਮੋਬਾਇਲ ਦੀ ਚੈਕਿੰਗ ਕਰਨ ਵਾਸਤੇ ਉਹਨੇ ਕਿਹਾ ਵੀ ਬੈਲਟ ਦੇ ਉੱਤੇ ਲੰਘਣਾ ਵਾ ਤੇ ਸਾਨੂੰ ਚੈੱਕ ਕਰਾਇਆ ਜਾਵੇ। ਜਦੋਂ ਉਹਨੇ ਇਹ ਗੱਲ ਕਹੀ ਤੇ ਉਹਨੇ ਕੌਰ ਦਾ ਲਫ਼ਜ਼ ਬੋਲਿਆ ਵੀ ਕੌਰ ਜਿਹੜਾ ਲਫ਼ਜ਼ ਆ ਹੈਗਾ ਵਾ ਤੇ ਉਹ ਖਾਲਿਸਤਾਨੀ ਆ, ਉਹਨੂੰ ਖਾਲਿਸਤਾਨੀ ਕਹਿ ਕੇ ਟਾਰਗੇਟ ਕੀਤਾ। ਫਿਰ ਉਹ ਤੈਸ਼ ਵਿੱਚ ਆ ਗਈ, ਉਹਨੇ ਇਹ ਕਿਹਾ ਵੀ ਇਹ ਉਹੀ ਕੰਗਨਾ ਰਣੌਤ ਆ ਜਿਹਨੀਆਂ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਬੀਬੀਆਂ ਭੈਣਾਂ ਨੂੰ ਉੱਥੇ ਉਸ ਟਾਈਮ 'ਤੇ ਦਿੱਲੀ ਦੇ ਧਰਨੇ ਵਿੱਚ ਬੈਠੀਆਂ ਨੂੰ ਇਹਨੇ ਟਕੇ ਟਕੇ ਦੀਆਂ ਔਰਤਾਂ ਕਿਹਾ ਸੀਗਾ ਔਰ ਇਹਨੇ ਸੌ ਸੌ ਰੁਪਏ ਦਿਹਾੜੀ ਦੇ ਕਿਹਾ ਸੀ ਵੀ ਦਿਹਾੜੀ ਦੇ ਸਾਰ ਉਹ ਆਈਆਂ ਹੋਈਆਂ, ਯਾਨੀ ਕਿ ਸਾਡੀਆਂ ਮਾਤਾਵਾਂ ਭੈਣਾਂ ਸਾਡੀਆਂ ਆਪਣੇ ਬੱਚਿਆਂ ਦੀਆਂ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਸਾਡੇ ਧਰਨੇ ਵਿੱਚ ਬੈਠੀਆਂ ਸੀ। ਉਹ ਕੋਈ ਸੌ ਸੌ ਰੁਪਏ ਦਿਹਾੜੀ ਦੀਆਂ ਆਪਣੇ ਪੁੱਤਾਂ ਦੇ ਨਾਲ ਉੱਥੇ ਕੰਧੇ ਨਾਲ ਕੰਧਾ ਜੋੜ ਕੇ ਬੈਠੀਆਂ ਸੀਗੀਆਂ ਤੇ ਕੋਈ ਦਿਹਾੜੀ ਤੇ ਨਹੀਂ ਗਈਆਂ, ਸਾਡੀਆਂ ਮਾਤਾਵਾਂ ਭੈਣਾਂ ਸੀ। ਉਹਦੇ ਪਰਿਵਾਰ ਵਿੱਚੋਂ ਉਸ ਟਾਈਮ ਉਹਦੀ ਮਾਤਾ ਔਰ ਚਾਚੀ ਵੀ ਬੈਠੀ ਸੀ। ਔਰ ਗੱਲ ਕੀਤੀ ਜਾਵੇ ਉਹਦੇ ਪਰਿਵਾਰ ਵੱਲੋਂ, ਉਹਦੇ ਪਰਿਵਾਰ ਵਿੱਚੋਂ ਕੱਲ੍ਹ ਗੱਲ ਸਾਹਮਣੇ ਹੋਈ ਤੁਹਾਡੇ ਚੈਨਲ ਦੇ ਰਾਹੀਂ ਵੀ ਸਾਡੇ ਸੱਤ ਜੀ, ਸਾਡੇ ਸੱਤ ਲੋਕ ਜਿਹੜੇ ਆ ਇਹ ਆਰਮੀ ਦੇ ਵਿੱਚ ਇੱਕ ਡਿਊਟੀ ਨਿਭਾ ਰਹੇ ਨੇ। ਇਹ ਸਾਨੂੰ ਖਾਲਿਸਤਾਨੀ ਦੱਸ ਰਹੀ ਹੈ ਕੰਗਨਾ ਰਣੌਤ। ਜਿਹੜੀ ਖੂਹ ਦੇ ਵਿੱਚ ਜਿਹੋ ਜਿਹੀ ਆਵਾਜ਼ ਮਾਰੀ ਉਹੋ ਜਿਹੀ ਅੱਗੋਂ ਆਵਾਜ਼ ਆਉਂਦੀ ਆ। ਕੰਗਨਾ ਰਣੌਤ ਨੇ ਜੋ ਗੱਲਾਂ ਕੀਤੀਆਂ ਸੀ ਉਹਦਾ ਨੂੰ ਮੂੰਹ ਤੇ ਤਮਾਚਾ ਖਾਣਾ ਪਿਆ।
ਭਾਜੀ, ਕੀ ਕੀ ਲੱਗਦਾ ਕਿ ਲਗਾਤਾਰ ਕਿਸਾਨਾਂ ਵੱਲੋਂ ਧਰਨੇ ਲਗਾਏ ਜਾ ਰਹੇ ਆ, ਵਿਰੋਧ ਵੀ ਕੀਤਾ ਗਿਆ ਤਾਂ ਕਿ ਭਾਜਪਾ ਦੀ ਸਰਕਾਰ ਨਾ ਆਏ, ਲੇਕਿਨ ਹੁਣ ਫਿਰ ਭਾਜਪਾ ਦੀ ਸਰਕਾਰ ਆ ਰਹੀ ਹੈ। ਸੋ ਕੀ ਲੱਗਦਾ ਕਿ ਕਿਸਾਨਾਂ ਦੇ ਮਸਲੇ ਹੱਲ ਹੋਣਗੇ? ਕਿਉਂਕਿ ਅੱਜ ਵੀ ਧਰਨਾ ਲਗਾ ਕੇ ਕਿਸਾਨ ਲਗਾਤਾਰ ਸ਼ੰਭੂ ਬਾਰਡਰਾਂ ਤੇ, ਖਨੌਰੀ ਬਾਰਡਰ ਤੇ ਲਗਾਤਾਰ ਧਰਨੇ ਲਗਾ ਕੇ ਬੈਠੇ।
ਬਿਲਕੁਲ ਸਰ, ਕਿਸਾਨਾਂ ਦੇ ਮਸਲੇ ਹੱਲ ਹੋਣਗੇ, ਸਰਕਾਰ ਜਿਹਦੀ ਮਰਜ਼ੀ ਆਵੇ, ਇਹਨਾਂ ਨੂੰ ਮੰਨਣਾ ਹੀ ਪੈਣਾ ਆ। ਬਿਲ।
ਕੀ ਲੱਗਦਾ ਕਾਬਲ ਸਿੰਘ ਜੀ, ਕਿਸਾਨਾਂ ਦੇ ਮਸਲੇ ਹੱਲ ਹੋਣਗੇ?
ਵੇਖੋ ਜੀ, ਸਰਕਾਰ ਸਾਡੀ ਵੱਲੋਂ ਜਿਹੜੀ ਮਰਜ਼ੀ ਆ ਜੇ, ਭਾਜਪਾ ਦੀ ਆ ਜੇ, ਕਾਂਗਰਸ ਦੀ ਆ ਜੇ, ਸਾਡਾ ਦੋ ਤਰੀਕ ਨੂੰ ਜਥਾ ਇਲੈਕਸ਼ਨ ਤੋਂ ਬਾਅਦ ਵਿੱਚ ਗਿਆ ਸੀਗਾ ਤੇ ਉਹ ਗੁਰਦਾਸਪੁਰ ਜ਼ਿਲ੍ਹਾ ਗਿਆ ਸੀ। ਹੁਣ ਦਸ ਤਰੀਕ ਨੂੰ ਫੇਰ ਸਾਡਾ ਸਰਵਣ ਸਿੰਘ ਪੰਧੇਰ ਦੀ ਔਰ ਦੱਲੇ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਿੱਚ ਬਿਆਸਾਂ ਤੋਂ ਵੱਡਾ ਕਾਫਲਾ ਰਵਾਨਾ ਹੋਊਗਾ, ਅੰਮ੍ਰਿਤਸਰ ਜ਼ਿਲ੍ਹਾ ਉੱਥੇ ਜਾਊਗਾ। ਜਿੰਨਾ ਚਿਰ ਸਾਡਾ ਕਿਸਾਨਾਂ ਦਾ ਐਮ ਐਸ ਪੀ ਦਾ ਜਾਂ ਹੋਰ ਸਾਡੀਆਂ ਮੰਗਾਂ ਦਾ ਮਸਲਾ ਹੱਲ ਨਹੀਂ ਹੁੰਦਾ, ਉਨਾ ਚਿਰ ਸਾਡਾ ਜਿਹੜਾ ਅੰਦੋਲਨ ਬਰਕਰਾਰ ਉੱਥੇ ਰਹੇਗਾ। ਔਰ ਪਿੰਡਾਂ ਵਿੱਚ ਵੀ ਸਾਡੀ ਆਵਾਜ਼ ਇਹੋ ਹੀ ਆ ਰਹੀ ਆ, ਲੌਸਮੈਂਟਾਂ ਰਾਹੀਂ, ਸਪੀਕਰਾਂ ਰਾਹੀਂ, ਸੋਸ਼ਲ ਨੈਟਵਰਕ ਰਾਹੀਂ ਵੀ ਕਿਸਾਨਾਂ ਦਾ ਧਰਨਾ ਜਿਹੜਾ ਅੰਦੋਲਨ ਉਸੇ ਤਰ੍ਹਾਂ ਬਰਕਰਾਰ ਹੀ ਰਹੇਗਾ।
ਆਉਣ ਵਾਲੇ ਸਮੇਂ 'ਚ ਕਿਹੜੇ ਕਦਮ ਚੁੱਕੇ ਜਾਣਗੇ ਕਿਸਾਨਾਂ ਵੱਲੋਂ? ਕਿਉਂਕਿ ਕਾਫੀ ਦੇਰ ਤੋਂ ਧਰਨਾ ਲਗਾ ਕੇ ਬੈਠੇ ਆ ਕਿਸਾਨ। ਆਉਣ ਵਾਲੇ ਸਮੇਂ 'ਚ ਕੋਈ ਸਟੈਪ ਹੈ ਜਿਹੜੇ ਚੁੱਕੇ ਜਾਣਗੇ ਸਰਕਾਰਾਂ ਦੇ ਖਿਲਾਫ, ਕੇਂਦਰ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ?
ਸਰ ਵੇਖੋ, ਅਜੇ ਤੇ ਪੀਸਫੁਲੀ ਪ੍ਰੋਟੈਸਟ ਚੱਲ ਰਿਹਾ ਹੈ। ਅਗਰ ਸਰਕਾਰ ਨਹੀਂ ਮੰਨਦੀ ਤਾਂ ਫਿਰ ਇਹਨੂੰ ਮਤਲਬ ਲੰਮੇ ਤੌਰ 'ਤੇ ਵੀ ਲੜਿਆ ਜਾਊਗਾ, ਫਿਰ ਇਹਨੂੰ ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ ਹੋਰ, ਜਿਸ ਤਰ੍ਹਾਂ ਪਹਿਲਾਂ ਦਿੱਲੀ ਅੰਦੋਲਨ ਦੇ ਵਿੱਚ ਕੀਤਾ ਗਿਆ ਸੀ। ਭਾਵੇਂ ਸਾਨੂੰ ਇੱਕ ਸਾਲ ਲੱਗ ਜੇ, ਭਾਵੇਂ ਡੇਢ ਲੱਗ ਜੇ, ਉਹ ਲੰਮਾ ਪ੍ਰੋਟੈਸਟ ਚੱਲੇਗਾ ਜੀ।
ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਆਖਿਰ ਕਿਹੜੀ ਪਾਰਟੀ ਨੂੰ ਹਿਮਾਇਤ ਕਰਦੇ? ਕਿਉਂਕਿ ਅਕਾਲੀ ਦਲ ਦੀ ਵੀ ਸਰਕਾਰ ਰਹੀ ਹੈ, ਕਿਸਾਨ ਪ੍ਰਦਰਸ਼ਨ ਕਰਦੇ ਰਹੇ ਹੈ। ਕਾਂਗਰਸ ਦੀ ਵੀ ਦੋ ਹਜ਼ਾਰ ਸਤਾਰਾਂ ਸਰਕਾਰ ਆਈ ਹੈ, ਕਿਸਾਨ ਪ੍ਰਦਰਸ਼ਨ ਕਰਦੇ ਰਹੇ। ਹੁਣ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਕਿਸਾਨ ਪ੍ਰਦਰਸ਼ਨ ਕਰਦੇ ਪਏ। ਆਖਿਰ ਕਿਸਾਨਾਂ ਦੀ ਪਾਰਟੀ ਕਿਹੜੀ ਹੈ? ਕਿਸਾਨ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਆ ਜਿਹੜੇ ਲੱਗਦੇ ਕਿ ਉਹ ਕਿਸਾਨਾਂ ਦੀ ਹਮਾਇਤੀ?
ਸਰ, ਕਿਸਾਨਾਂ ਦੀ ਪਾਰਟੀ ਸਿਰਫ ਯੂਨੀਅਨ ਹੀ ਹੈ ਜੀ। ਇਹਨਾਂ ਨੂੰ ਕੋਈ ਸਰਕਾਰ ਆ ਜੇ, ਇਹਨਾਂ ਨੂੰ ਆਪਣਾ ਹੱਕ ਲੜ ਕੇ ਹੀ ਲੈਣਾ ਪੈਂਦਾ। ਕੋਈ ਸਰਕਾਰ ਸਾਨੂੰ ਮਤਲਬ ਥਾਲੀ ਦੇ ਵਿੱਚ ਰੱਖ ਕੇ ਤੇ ਹੱਕ ਦੇਣੇ ਨਹੀਂ ਕਿਸੇ ਨੇ। ਸਰਕਾਰ ਜਿਹੜੀ ਮਰਜ਼ੀ ਆ ਜੇ, ਨੀਤੀਆਂ ਉਹੀ ਇਹਨਾਂ ਦੀਆਂ, ਕਿਸਾਨ ਮਾਰੂ ਨੀਤੀਆਂ ਇਹਨਾਂ ਦੀਆਂ। ਭਾਵੇਂ ਆਮ ਆਦਮੀ ਪਾਰਟੀ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਬੀਜੇਪੀ ਹੋਵੇ, ਕੋਈ ਵੀ ਹੋਵੇ, ਇਹਨਾਂ ਦੀਆਂ ਕਿਸਾਨ ਮਾਰੂ ਨੀਤੀਆਂ ਨੇ। ਮਤਲਬ ਕਿਸਾਨਾਂ ਨੂੰ
ਮਤਲਬ ਕਿਸਾਨਾਂ ਨੂੰ ਪ੍ਰਦਰਸ਼ਨ ਕਰਕੇ ਹੀ ਆਪਣੇ ਹੱਕ ਲੈਣੇ ਪਊ।
ਬਿਲਕੁਲ ਜੀ, ਆਪਣਾ ਹੱਕ ਲੜ ਕੇ ਹੀ ਲੈਣਾ ਪੈਂਦਾ ਹੈ। ਬਾਕੀ ਸੰਘਰਸ਼ ਜਾਰੀ ਹੈ, ਜਿੱਥੋਂ ਤੱਕ ਜਾਣਾ ਪਿਆ ਜਾਣਗੇ ਕਿਸਾਨ।
ਸੋ ਬਿਲਕੁਲ ਕਿਸਾਨਾਂ ਦਾ ਸੰਘਰਸ਼ ਜਾਰੀ ਹੈ, ਭਾਵੇਂ ਕੋਈ ਵੀ ਸਰਕਾਰ ਹੋਏ, ਕਿਉਂਕਿ ਅਕਾਲੀ ਦਲ ਦੀ ਸਰਕਾਰ ਰਹੀ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਕਾਂਗਰਸ ਦੀ ਸਰਕਾਰ ਆਈ ਹੈ ਤੇ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲੇਕਿਨ ਕਿਸਾਨਾਂ ਨੂੰ ਆਪਣੇ ਹੱਕ ਪ੍ਰਦਰਸ਼ਨ ਦੇ ਜ਼ਰੀਏ ਹਮੇਸ਼ਾ ਲੈਣੇ ਪੈਂਦੇ ਆ। ਸੋ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਜੰਗ ਜਾਰੀ ਰੱਖਣਗੇ, ਪ੍ਰਦਰਸ਼ਨ ਲਗਾਤਾਰ ਜਾਰੀ ਹੈ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।